ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਅੱਜ ਦਸ ਅਗਸਤ ਦੇਰ ਸ਼ਾਮ ਚਾਰ ਵਜੇ ਦੀਆਂ ਜਿਹੜੀਆਂ ਹੈਗੀਆਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰ ਰਹੇ ਹਾਂ। ਅੰਮ੍ਰਿਤਸਰ ਜ਼ਿਲ੍ਹੇ ਦੇ ਬਿਆਸ ਖੇਤਰ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ ਔਰ ਜੋ ਕੱਲ ਤੱਕ ਪਾਣੀ ਦਾ ਪੱਧਰ ਸੀਗਾ, ਉਸ ਤੋਂ ਵੀ ਹੁਣ ਜਿਹੜਾ ਪਾਣੀ ਦੀ ਆਮਦ ਹੈਗੀ ਹੈ ਵਧੇਰੇ, ਕਰੀਬ ਦਸ ਹਜ਼ਾਰ ਕਿਊਸਿਕ ਦਰਜ ਕੀਤੀ ਗਈ ਹੈ। ਇਹ ਖਬਰ ਇਸ ਲਈ ਅਹਿਮ ਹੈਗੀ ਹੈ ਕਿਉਂਕਿ ਇਸ ਵਾਰ ਜੋ ਇਸ ਫਲੱਡ ਸੀਜ਼ਨ ਦੇ ਵਿੱਚ ਜੋ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਮਾਪਿਆ ਜਾਂਦਾ ਰਿਹਾ ਹੈ, ਅੱਜ ਦਾ ਜੋ ਪਾਣੀ ਦਾ ਪੱਧਰ ਹੈ ਉਹ ਇਸ ਸੀਜ਼ਨ ਦਾ ਉੱਚਤਮ ਪੱਧਰ ਹੈ, ਕਿਉਂਕਿ ਸੱਤ ਸੌ ਚਾਲੀ ਦੀ ਗੇਜ ਦੇ ਉੱਤੇ ਜਾ ਕੇ ਕਰੀਬ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਦੇ ਨਾਲ ਜਿਹੜਾ ਹੈਗਾ ਹੈ, ਉਹ ਯੈਲੋ ਅਲਰਟ ਇੱਥੇ ਸ਼ੁਰੂ ਹੁੰਦਾ ਹੈ। ਔਰ ਅੱਜ ਜਿਹੜੀ ਹੁਣ ਤੱਕ ਦੀ ਜਾਣਕਾਰੀ ਜਿਹੜੀ ਹੈਗੀ ਹੈ, ਉਸ ਦੇ ਵਿੱਚ ਯੈਲੋ ਅਲਰਟ ਤੋਂ ਮਹਿਜ ਚਾਰ ਪੁਆਇੰਟ ਹੇਠਾਂ ਜਿਹੜਾ ਜਲ ਪੱਧਰ ਹੈ ਉਹ ਮਾਪਿਆ ਗਿਆ ਹੈ। ਮੇਰੇ ਨਾਲ ਇਸ ਸਮੇਂ ਇਰੀਗੇਸ਼ਨ ਵਿਭਾਗ ਦੇ ਪੈਟਰੋਲਿੰਗ ਮੈਨ ਵਿਜੇ ਮੌਜੂਦ ਨੇ। ਵਿਜੇ ਜੀ, ਜਿਹੜੀ ਤਾਜ਼ਾ ਜਾਣਕਾਰੀ ਹੈਗੀ ਹੈ, ਜੋ ਮੌਜੂਦਾ ਚਾਰ ਵਜੇ ਦੀ ਸਿਚੁਏਸ਼ਨ ਹੈ ਅੱਜ ਦੀ, ਉਹ ਕੀ ਹੈਗੀ ਹੈ?
ਸੱਤ ਸੌ ਉਨਤਾਲੀ ਪੁਆਇੰਟ ਸੱਠ ਚੱਲ ਰਹੀ ਹੈ ਇਸ ਵੇਲੇ ਗੇਜ।
ਗੇ ਚੱਲ ਰਹੀ ਹੈ?
ਹਾਂਜੀ।
ਠੀਕ ਹੈ, ਔਰ ਕਿੰਨਾ ਹੈਗਾ ਜੀ ਜਲ ਪੱਧਰ, ਕਿੰਨਾ ਹੈਗਾ ਜੀ?
ਪਚਾਨਵੇਂ ਹਜ਼ਾਰ ਦੋ ਸੌ ਪਚਾਨਵੇਂ।
ਪਚਾਨਵੇਂ ਹਜ਼ਾਰ ਦੋ ਸੌ ਪਚਾਨਵੇਂ। ਯੈਲੋ ਅਲਰਟ ਕਿੰਨਾ, ਮਤਲਬ ਪੁਆਇੰਟ ਚਾਰ ਇੰਨਾ ਹੀ ਆ?
ਚਾਰ ਰਹਿ ਗਿਆ ਜੀ।
ਪੁਆਇੰਟ ਚਾਰ ਰਹਿ ਗਿਆ।
ਹਾਂਜੀ।
ਠੀਕ ਹੈ ਸਰ, ਅੱਗੇ ਕੀ ਲੱਗਦਾ, ਸਿਚੁਏਸ਼ਨ ਕੀ ਲੱਗਦੀ ਹੈਗੀ ਹੈ?
ਕੋਈ ਪਤਾ ਨਹੀਂ, ਹੁਣ ਵਧੇਗਾ ਹੀ।
ਵਧੇਗਾ ਫਿਲਹਾਲ।
ਜਿਸ ਹਿਸਾਬ ਨਾਲ ਚੱਲਿਆ, ਵਧਦਾ ਹੀ ਹੈ।
ਦੋ ਦਿਨ ਤੋਂ ਕਿਸ ਤਰ੍ਹਾਂ ਦਾ ਚੱਲ ਰਿਹਾ ਪਾਣੀ ਦਾ ਪੱਧਰ?
ਦੋ ਦਿਨ ਦਾ ਤਾਂ ਪਾਣੀ ਵਧਾ, ਘਟਿਆ ਵੀ ਰਿਹਾ ਬੰਦੇ।
ਮਤਲਬ ਵੱਧਦਾ ਜਾ ਰਿਹਾ ਜਾਂ ਘਟਿਆ ਵੀ ਸੀਗਾ? ਉਸ ਤੋਂ ਬਾਅਦ ਫਿਰ ਵਧਣਾ ਸ਼ੁਰੂ ਹੋਇਆ, ਫਿਰ ਨਹੀਂ ਰੁਕਿਆ?
ਫਿਰ ਵਧਣਾ ਸ਼ੁਰੂ ਹੋ ਗਿਆ। ਹਾਂ।
ਫਿਰ ਵੱਧਦਾ ਜਾ ਰਿਹਾ।
ਹਾਂ।
ਠੀਕ ਹੈ, ਸਵੇਰੇ ਕਿੰਨਾ ਕੁ ਸੀਗਾ ਅੰਦਾਜ਼ਾ ਕੋਈ?
ਸਵੇਰੇ ਤਾਂ ਬਾਨਵੇਂ ਚੱਲ ਰਿਹਾ ਸੀ।
ਸਵੇਰੇ ਕੋਈ ਅੱਠ ਵਜੇ ਦੀ, ਛੇ ਵਜੇ ਦੀ, ਕਿੰਨੇ ਕੋਈ?
ਉਹਦਾ ਵੀਹ
ਹਾਂਜੀ,
ਉਨਤਾਲੀ ਵੀਹ ਹੀ ਚੱਲ ਰਹੀ ਸਵੇਰੇ।
ਉਨਤਾਲੀ ਵੀਹ ਸੀਗੀ, ਮਤਲਬ ਸਤਾਸੀ ਹਜ਼ਾਰ ਦੇ ਲਾਗੇ ਨੇੜੇ ਨੇੜੇ।
ਹਾਂਜੀ। ਹਾਂ।
ਠੀਕ ਹੈ, ਹੁਣ ਜਿਹੜੀ ਕਰੰਟ ਹੈਗੀ ਪਚਾਨਵੇਂ ਦੋ ਪਚਾਨਵੇਂ।
ਹਾਂਜੀ ਹਾਂਜੀ।
ਮੰਡ ਖੇਤਰ ਦੇ ਕਿੱਦਾਂ ਦੇ ਹਾਲਾਤ ਆ ਪਾਣੀ ਦੇ?
ਪਾਣੀ ਉੱਧਰ ਵੜ ਗਿਆ ਹੋਣਾ, ਉਨਤਾਲੀ ਤੇ ਪਾਣੀ ਚੱਲ ਜਾਂਦਾ ਉੱਧਰ।
ਪਾਣੀ ਚੱਲ ਜਾਂਦਾ ਹੈਗਾ।
ਹਾਂਜੀ।
ਠੀਕ ਹੈ, ਚਲੋ ਖੈਰ, ਜਿਹੜੀਆਂ ਤਸਵੀਰਾਂ ਹੈਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਿਆਸ ਦਰਿਆ ਦੇ ਕੰਢੇ ਤੋਂ। ਔਰ ਜਿਵੇਂ ਜਾਣਕਾਰੀ ਦਿੱਤੀ ਜਾ ਰਹੀ ਹੈ, ਅ, ਜਿਹੜੇ ਮੌਜੂਦਾ ਇਰੀਗੇਸ਼ਨ ਵਿਭਾਗ ਦੇ ਅਧਿਕਾਰੀ ਹੈਗੇ ਆ, ਸੱਤ ਸੌ ਉਨਤਾਲੀ ਤੋਂ ਪਾਣੀ ਜਿਹੜਾ ਹੈਗਾ ਹੈ ਉਹ ਮੰਡ ਖੇਤਰ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜਿਹੜੇ ਪਰਲੇ ਖੇਤਰ ਹੈਗੇ ਆ, ਉਸ ਦੇ ਵਿੱਚ ਢਿਲਵਾਂ ਅ, ਜਾਂ ਫਿਰ ਕਹਿ ਦਈਏ ਆਪਾਂ ਚੱਕੋ ਕੀ ਹੈਗਾ ਵਾ, ਅ, ਧਾਰੀਵਾਲ ਬੇਟ ਹੈ, ਅਲੱਗ ਅਲੱਗ-ਅਲੱਗ ਜਿੰਨਾ ਵੀ ਮੰਡ ਖੇਤਰ ਜਿੰਨਾ ਵੀ ਦਰਿਆ ਦੇ ਨਾਲ ਨਾਲ ਹੈਗਾ, ਤਾਂ ਉੱਥੇ ਉਸ ਖੇਤਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਹੁਣ ਜਾਣਾ ਸ਼ੁਰੂ ਹੋ ਗਿਆ। ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵੀ ਵੱਖ-ਵੱਖ ਜਿਹੜੀਆਂ ਲਗਾਤਾਰ ਜਾਣਕਾਰੀ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਔਰ ਅੱਗੇ ਕੀ ਹਾਲਾਤ ਰਹਿੰਦੇ ਨੇ, ਇਸ ਖਬਰ ਦੇ ਉੱਤੇ ਹੁਣ ਲਗਾਤਾਰ ਬਣੇ ਰਹਿਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਵਾਰ ਦਾ ਜੋ ਸੀਜ਼ਨ ਸੀਗਾ ਉਸ ਦੇ ਉੱਚਤਮ ਸਤਰ ਦੇ ਉੱਤੇ ਪਾਣੀ ਜਿਹੜਾ ਹੈਗਾ ਜਾ ਚੁੱਕਾ ਹੈ। pong dam ਤੋਂ ਵੀ ਪਾਣੀ ਦੀ ਆਮਦ ਜਿਹੜੀ ਹੈਗੀ ਆ ਬਿਆਸ ਦਰਿਆ ਦੇ ਵਿੱਚ ਹੋ ਰਹੀ ਹੈ। ਸੋ ਲਗਾਤਾਰ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।